ਸਮੁੰਦਰ ਦਾ ਪੈਟਰੋਲ ਪੰਪ ਦਿਖਾਉਂਦੇ ਆ ਤੁਹਾਨੂੰ, ਤੇ ਪਾਇਲਟ ਪੌੜੀ ਲਾ ਕੇ ਚੜ੍ਹਦਾ ਸਮੁੰਦਰ ਦੇ ਵਿੱਚੋਂ ਜਹਾਜ਼।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੁਣ ਆਪਾਂ ਜੀ ਤੁਹਾਨੂੰ ਦਿਖਾਉਂਦੇ ਆ ਚੱਲਦਾ ਫਿਰਦਾ ਪੈਟਰੋਲ ਪੰਪ, gas station. ਆਹ ਆ ਜੀ ਆਪਣੇ ਚੱਲਦੇ ਫਿਰਦੇ ਪੈਟਰੋਲ ਪੰਪ ਸਮੁੰਦਰ ਦੇ ਵਿੱਚ, ਤੇ ਇਹਨਾਂ ਦੇ ਥਰੂ ਹੀ ਤੇਲ, ਗੈਸ ਜੋ ਵੀ ਜ਼ਰੂਰਤ ਹੁੰਦੀ ਆ ਦੂਸਰੇ ship ਨੂੰ, ਇਹ ਭਰਦੇ ਆ ਜੀ। ਹੁਣ ਇਹਨੇ ਭਰੀ ਆ ਆਪਣੇ ship ਦੇ ਵਿੱਚ ਗੈਸ ਤੇ ਚੱਲੇ ਆ ਹੁਣ ਵਾਪਸ। ਆਹ ਜਿਹੜੇ ਢੋਲ ਜਿਹੇ ਦਿਖਦੇ ਹੋਣੇ ਤੁਹਾਨੂੰ ਕਾਲੇ ਕਾਲੇ ਵਿੱਚ, ਆਹ ਜਿਹੜੇ ਇਹ ਜੀ ਆਪਣੇ ਹੁੰਦੇ ਆ safety ਵਾਸਤੇ। ਜਦੋਂ ਆਪਣੇ ship ਦੇ ਵਿੱਚ ਇਹਨਾਂ ਨੇ ਗੈਸ ਭਰਨੀ ਹੁੰਦੀ ਤੇ ਵਿਚਕਾਰ ਇਹਨਾਂ ਨੂੰ ਲੋਡ ਕਰ ਦਿੰਦੇ ਆ, ਤਾਂ ਕਿ ਆਪਣੇ ship ਜਿਹੜਾ ਇਹਨਾਂ ਦਾ ship ਆ ਦੂਸਰੇ ship ਨਾਲ ਟਕਰਾਵੇ ਨਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜਦੋਂ ਕਿ ship ਲੱਗਦਾ ਕਿਨਾਰੇ ਤੇ, ਪੋਰਟ ਤੇ, ਬੰਦਰਗਾਹ ਤੇ ਲੱਗਣਾ ਹੁੰਦਾ ship, ਤੇ ਉਹ ਆਪਣਾ ਪਾਇਲਟ ਕਿੱਦਾਂ ਆਉਂਦਾ ਉਹਦੇ ਉੱਤੇ ship ਨੂੰ ਕਿਨਾਰੇ ਤੇ ਲਾਉਣ ਵਾਸਤੇ। ਜਦੋਂ ਵੀ ਮਤਲਬ ship ਕਿਨਾਰੇ ਤੇ ਲੱਗਦਾ ਤੇ ਪੋਰਟ ਵਾਲਿਆਂ ਦਾ ਹੀ ਪਾਇਲਟ ਆਉਂਦਾ ਹੁੰਦਾ। ਤੇ ਆਹ ਦੇਖੋ ਲੱਕੜ ਦੀ ਪੌੜੀ, ਰੱਸੀਆਂ ਜਿੱਦਾਂ ਆਹ ਦਿਖਦੀਆਂ ਤੁਹਾਨੂੰ, ਇਹ ਥੱਲੇ ਸੱਟ ਦਿੰਦੇ ਆ, ਇਹਦੇ ਥਰੂ ਫਿਰ ਉਹ ਉੱਪਰ ਆਉਂਦਾ ਵਾ ਪੋਰਟ ਦੇ। ਆਹ ਜਿਹੜਾ ਆਪਾਂ ਨੂੰ ਦਿਸਣ ਡਿਆ ਵਾ ਐਲੂਮੀਨੀਅਮ ਜਿਹਦਾ ਵਾਈਟ, ਇਹ ਹੈਗਾ ਗੈਂਗਵੇ। ਇਹ ਰੱਸੀ ਮਤਲਬ ਜਦੋਂ ਥੱਲੇ ਸੱਟ ਦਿੰਦੇ ਆ ਸਮੁੰਦਰ ਦੇ ਵਿੱਚ, ਉਹਦੇ ਥਰੂ ਫਿਰ ਉੱਪਰ ਆਉਂਦਾ ਵਾ ਉਹ। ਤੇ ਇੱਧਰ ਬਾਰਿਸ਼ ਹੋ ਰਹੀ ਸੀਗੀ ਤੇ ਮੀਂਹ ਕਾਫੀ ਪੈ ਰਿਹਾ। ਤੇ ਆਹ ਵੇਖੋ ਇਸ ਤਰ੍ਹਾਂ ਆਉਣ ਡਿਆ ਹੁਣ ਆਪਣਾ ਆਪਣੇ ship ਦੇ ਉੱਪਰ ਪਾਇਲਟ, ਤੇ ਆਹ ਗੈਂਗਵੇ ਦੇ ਉੱਪਰ ਦੀ ਵਾਪਸ ਇਹਨੇ ਉੱਪਰ ਜਾਣਾ ਵਾ। ਪਹਿਲੋਂ ਇੱਦਾਂ ਇਹਨੇ ਆਹ ਲੱਕੜ ਦੀ ਜਿਹੜੀ ਪੌੜੀ, ਲੱਕੜ ਦੀਆਂ ਫੱਟੀਆਂ ਜਿਹੀਆਂ ਲਾ ਕੇ ਵਿੱਚ ਰੱਸੀਆਂ, ਇਹ ਆਪਣੇ pilot ladder ਕਹਿੰਦੇ ਇਹਨੂੰ। ਤੇ ਹੁਣ ਇਹਨੇ ਗੈਂਗਵੇ ਦੇ ਉੱਪਰ ਦੀ ਚਲੇ ਜਾਣਾ ਵਾ ਆਪਣੇ ship ਦੇ ਉੱਪਰ। ਇਹ ਪ੍ਰੋਸੈਸ ਹੁੰਦਾ ਜਦੋਂ ਕਿ ਆਪਣਾ ship ਬੰਦਰਗਾਹ 'ਤੇ ਲੱਗਣਾ ਹੋਵੇ, ਲਾਉਣਾ ਹੋਵੇ ਪੋਰਟ ਦੇ ਕਿਨਾਰੇ 'ਤੇ, ਤੇ ਆਪਣੇ ਪੋਰਟ ਦਾ ਹੀ ਆਪਣੇ ਪਾਇਲਟ ਆਉਂਦਾ ਉੱਪਰ ship ਨੂੰ ਕਿਨਾਰੇ 'ਤੇ ਲਾਉਣ ਵਾਸਤੇ। ਤੋ ਇਹ ਇਹ ਪ੍ਰੋਸੈਸ ਦੁਆਰਾ ਆਉਂਦਾ ਇੱਦਾਂ। ਆਹ ਹੁਣ ਇਹਨੇ ਚਲੇ ਜਾਣਾ ਉੱਪਰ ship ਦੇ। ਤੇ ship ਕਾਫੀ ਵੱਡਾ ਆਪਣਾ, ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ ship ਜਿੰਨਾ ਹੀ ਆਪਣਾ ਆ, ਮੈਂ ਬਿਲਕੁਲ ਸੈਂਟਰ ਦੇ ਵਿੱਚ ਖੜ੍ਹਾ ਇਸ ਟਾਈਮ। ਜਿੰਨਾ ਅੱਗੇ ਸੀਗਾ ਇੰਨਾ ਹੀ ਬੈਕ ਸਾਈਡ ਨੂੰ ਬੈਕ ਸਾਈਡ ਨੂੰ ਤਕਰੀਬਨ ਕਾਫੀ ਆ ਉਹ। ਤੇ ਸਾਢੇ ਤਿੰਨ ਸੌ ਮੀਟਰ ਦਾ ship ਆ ਉਹ, ਬਹੁਤ ਵੱਡਾ ship ਆ। ਤੇ ਜਿੰਨਾ ਇੱਧਰ ਨੂੰ ਦੇਖੋ ਦਿਖਦਾ ਵਾ ਪਿੱਛੇ ਨੂੰ, ਇੰਨਾ ਹੀ ਅੱਗੇ ਨੂੰ ਬਹੁਤ ਵੱਡਾ ship ਆ। ਤੇ ਇਸ ਟਾਈਮ ਮੈਂ ਇਹਦੇ ਸੈਂਟਰ ਦੇ ਵਿੱਚ ਖੜ੍ਹਾ ship ਦੇ। ਆਹ ਵੇਖੋ ਉਨਾ ਹੀ ਅੱਗੇ ਨੂੰ ਆ।
ਅਤੇ ਆਹ ਜਿਹੜਾ ਤੁਹਾਨੂੰ ਮੈਂ ਅੱਗੇ ਦੱਸਿਆ ਗੈਂਗਵੇ, ਜਿਹਦੇ ਉੱਪਰ ਜਿੱਦਾਂ ਕੰਮ ਕਰਨ ਵਾਲੇ ਬੰਦੇ ਜਦੋਂ ਪੋਰਟ 'ਤੇ ਲੱਗਦਾ ਵਾ ਇਹਨੂੰ, ਅਤੇ ਇਸੇ ਤਰ੍ਹਾਂ ਹੀ ਦੂਸਰੇ ਬੰਨੇ ਵੀ ਹੁੰਦਾ, ਬਿਲਕੁਲ ਆਪਣੇ ਸੇਮ ਚੀਜ਼ਾਂ ਹੁੰਦੀਆਂ ਦੂਜੇ ਬੰਨੇ ਵੀ ਅਤੇ ਇੱਧਰਲੇ ਬੰਨੇ ਵੀ। ਇਸੇ ਤਰ੍ਹਾਂ ਦਾ ਹੀ ਗੈਂਗਵੇ ਇੱਕ ਦੂਸਰੇ ਪੋਰਟ 'ਤੇ ਜਿੱਦਾਂ ਉਹਨਾਂ ਨੇ ਥੱਲੇ ਲਾਇਆ ਹੋਇਆ ਵਾ ਉਹਨੂੰ, ਬੰਦੇ ਜਿਹੜੇ ਕੰਮ ਕਰਦੇ ਪੋਰਟ 'ਤੇ ਲਸ਼ਿੰਗ ਅਨਲਸ਼ਿੰਗ ਦਾ ਜਾਂ ਲੋਕ ਲੂਕ ਵਗੈਰਾ ਖੋਲ੍ਹਦੇ ਆ ship 'ਤੇ, ਉਹ ਉਹਦੇ ਥਰੂ ਆਉਂਦੇ ਆ ਇਹ ਗੈਂਗਵੇ ਦੇ ਥਰੂ। ਬਹੁਤ ਵੱਡਾ ਹੁੰਦਾ ਇਹ ਵੀ ਗੈਂਗਵੇ, ਇਹ ship ਦੇ ਮਤਲਬ ਹਿਸਾਬ ਨਾਲ ਹੁੰਦਾ, ਜਿੰਨਾ ship ਵੱਡਾ ਅਤੇ ਉਨਾ ਹੀ ਇਹ ਗੈਂਗਵੇ ਵੱਡਾ ਹੁੰਦਾ ਵਾ। ਇਹ ਬਹੁਤ ਪੌੜੀਆਂ ਇਹਨੂੰ ਵੀ ਹੈਗੀਆਂ। ਅਤੇ ਇੱਧਰ ਸਾਰਾ ਦੇਖੋ ਲਾਸਟ ਤੱਕ ਬਹੁਤ ਵੱਡਾ ਇਹ ਵੀ ਗੈਂਗਵੇ। ਅਤੇ ਇੱਧਰ ਸਾਰਾ ਅਕੋਮੋਡੇਸ਼ਨ ਵਗੈਰਾ ship ਵਾਲਿਆਂ ਦੀ ਆ ਗਈ। ਇੱਧਰ ਸਾਰੀ ਅਕੋਮੋਡੇਸ਼ਨ, ਉੱਪਰ ਸੀੜੀਆਂ ਜਾਂਦੀਆਂ ਅਤੇ ਬਹੁਤ ਵੱਡਾ ਇਹ ਵੀ ship ਆ। ਸਾਰਾ ਹੀ ਆਪਣੇ ਗੈਂਗਵੇ ਆ ਉਹ। ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਪੋਰਟ 'ਤੇ ਹੁੰਦਾ ਵਾ। ਉਹ ਪੋਰਟ 'ਤੇ ਥੱਲੇ ਜਿੰਨੀ ਕੀਤਾ ਹੋਇਆ ਉਹਨੂੰ, ਜਿਹੜੇ ਬੰਦੇ ਕੰਮ ਕਰਦੇ ਆ ਉੱਪਰ ਆਉਣ ਵਾਸਤੇ, ਥੱਲੇ ਜਾਣ ਵਾਸਤੇ ਲਾਇਆ ਹੋਇਆ ਉਹਨੂੰ ਯੂਜ਼ ਆ। ਅਤੇ ਇਸੇ ਤਰ੍ਹਾਂ ਵੇਖੋ ਆ ship ਦੇ ਉੱਪਰ ਜਿੱਦਾਂ ਹੁਣ ਲੋਡਿੰਗ ਅਨਲੋਡਿੰਗ ਚੱਲਣ ਡਈ ਆ, ਅਤੇ ਕਰੇਨ ship ਦੇ ਉੱਪਰ ਵੀ ਹੁੰਦੀ ਹੈ ਇੱਕ ਇਹਨਾਂ ਦੇ ਵਾਸਤੇ, ਜਿੱਦਾਂ ਕਿ ship 'ਤੇ ਕੋਈ ਵੀ ਕੰਮ ਹੋਵੇ, container ਇਹਨਾਂ ਨੇ ਲਾਹੁਣਾ ਕਰਨਾ ਜੇ ਕੋਈ ਮਤਲਬ ਲਾਗੇ ਬੰਨੇ, ਅਤੇ ਇਸੇ ਤਰ੍ਹਾਂ ਵੇਖੋ ਕਰੇਨ ਬਹੁਤ ਵੱਡੀ ship ਦੇ ਉੱਪਰ ਹੀ ਬਣੀ ਹੋਈ ਆ। ਆ ਪੋਰਟ ਦੇ ਉੱਪਰ ਵੀ ਦਿਸਣ ਡਈ ਆ ਜਿੱਥੇ ਲਾਈਟਾਂ ਲੱਗੀਆਂ ਹੋਈਆਂ, ਇਹ ਪੋਰਟ ਦੀ ਆ, ਪੋਰਟ ਦੇ ਉੱਪਰ ਲੱਗੀ ਹੋਈ ਆ। ਅਤੇ ਆਹ ਜਿਹੜੀ ਕਰੇਨ ਆ ਇਹ ਬਣੀ ਹੋਈ ਆ ship ਦੇ ਉੱਪਰ, ਇਹ ਵੀ ਬਹੁਤ ਵੱਡੀ ਕਰੇਨ ਆ। ਅਤੇ ਇਹ ਵੀ ਯੂਜ਼ ਦੇ ਵਿੱਚ ਜਿੱਦਾਂ ਕਿ ਥੋੜ੍ਹਾ ਬਾਹਲਾ ਕੰਮ ਹੋਵੇ ਅਤੇ ਇਹ ਆਪਦਾ ਇੱਧਰ ਉੱਧਰ container ਇਹਨਾਂ ਨੇ ਕਰਨੇ ਆ ਅਤੇ ਯੂਜ਼ ਦੇ ਵਿੱਚ ਜਾਂ ਕੋਈ ਸਮਾਨ ਥੱਲਿਓਂ ਲੋਡ ਕਰਨਾ ਵਾ ਅਤੇ ਇਹ ਫਿਰ ਆਪਣੀ ਕਰੇਨ ਯੂਜ਼ ਕਰਦੇ ਆ। ਬਹੁਤ ਵੱਡੀ ਕਰੇਨ ਆ, ਨਾਲ ਹੀ ਦੂਜੀ ਕਰੇਨ ਚੱਲਣ ਡਈ ਪੋਰਟ 'ਤੇ, container ਉਹ ਅਨਲੋਡਿੰਗ ਕਰਨ ਡਏ ਹੋਏ ਆ। ਲਓ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।